ਆਜੋ ਮਾਤਾ, ਇੱਧਰ ਆਜੋ।
ਕਾਫੀ ਸਮੇਂ ਤੋਂ ਜਿਹੜੇ ਸੀਵਰ ਦੀ ਇਸ ਮਹੱਲੇ ਦੀ ਪ੍ਰੋਬਲਮ ਸੀਗੀ ਮਸਲਾ, ਅੱਜ ਕਿਸ ਤਰ੍ਹਾਂ ਦਾ ਮਸਲੇ ਦਾ ਹੱਲ ਕੀਤਾ? ਕਿੰਨੀ ਲੋਕ ਕਰੋੜ ਦੀ ਲਾਗਤ ਨਾਲ ਜਿਹੜੇ ਹੈਗੇ ਆ?
ਦੇਖੋ ਜੀ, ਸੀਵਰੇਜ ਜੇ ਮਲੋਟ ਦੀ ਗੱਲ ਕਰੀਏ ਤਾਂ ਜਦੋਂ ਦੀ ਆਈ ਹਾਂ, ਸੀਵਰੇਜ ਦੀ ਸਮੱਸਿਆ ਮੇਨ ਸਮੱਸਿਆ ਇੱਥੋਂ ਦੀ, ਔਰ ਅਸੀਂ ਵਨ ਬਾਏ ਵਨ ਕਰ ਰਹੇ ਹਾਂ, ਵਾਰਡ ਵਾਈਜ਼ ਕਰ ਰਹੇ ਹਾਂ। ਔਰ ਪਹਿਲਾਂ ਅਸੀਂ ਉੱਧਰ ਫਾਜ਼ਿਲਕਾ ਰੋਡ ਤੇ ਸ਼ੁਰੂ ਕੀਤਾ ਸੀ ਕੰਮ। ਹੁਣ ਅੱਜ ਪਿੰਕ ਸਿਟੀ ਦੀ ਜਿਹੜੀ ਬਹੁਤ ਵੱਡੀ ਸਮੱਸਿਆ ਸੀ, ਇੱਥੇ 6 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਡਿਪਾਰਟਮੈਂਟ ਵੱਲੋਂ ਕੰਮ ਸ਼ੁਰੂ ਕਰਾਇਆ ਜਾ ਰਿਹਾ ਔਰ ਇਹਦੇ ਵਿੱਚ ਸੀਵਰੇਜ ਦੀ ਰਿਪਲੇਸਮੈਂਟ ਕੀਤੀ ਜਾਊਗੀ। ਔਰ ਉਸ ਤੋਂ ਗਾਹਾਂ ਵੀ ਜਿਹੜੇ ਅਗਲੇ ਪ੍ਰੋਜੈਕਟ ਆ, ਅਸੀਂ ਦਾਣਾ ਮੰਡੀ ਤੋਂ ਭਗਵਾਨਪੁਰਾ ਤੱਕ ਉਹ ਵੀ ਸਾਰਾ ਪਾਈਪਲਾਈਨ ਚੇਂਜ ਕਰਕੇ ਜਿਹੜੀ ਸੀਵਰੇਜ ਦੀ ਸਮੱਸਿਆ ਦਾ ਹੱਲ
ਕਿੰਨਾ ਟਾਈਮ ਪੀਰੀਅਡ ਰੱਖਿਆ ਗਿਆ, ਕਿੰਨੇ ਸਮੇਂ ਤੱਕ ਤਿਆਰ ਹੋਊਗਾ?
ਮੈਨੂੰ ਜਿਵੇਂ ਮੈਂ ਐਕਸੀਅਨ ਸਾਹਿਬ ਮੇਰੇ ਨਾਲ ਖੜੇ ਆ, ਕਿਉਂਕਿ ਟੈਕਨੀਕਲ ਪੁਆਇੰਟਸ ਦਾ ਇਹਨਾਂ ਨੂੰ ਹੀ ਪਤਾ ਹੁੰਦੇ ਆ। ਇਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਜਿਹੜੀ ਸਾਰੇ ਸ਼ਹਿਰ ਦੀ ਸਮੱਸਿਆ ਨੂੰ ਅਸੀਂ ਕਾਬੂ ਪਾ ਲਾਂਗੇ ਔਰ ਪੂਰੀ ਕੋਸ਼ਿਸ਼ ਹੈ ਕਿ ਉਦੋਂ ਵੀ ਪਹਿਲਾਂ ਜਿਹੜੇ ਲੋਕਾਂ ਦੇ ਲਾਂਭੇ ਉਹ ਖਤਮ ਕਰ
ਪੰਜਾਬ ਦੀਆਂ ਜਿੰਨੀ ਚੋਣਾਂ ਵੀ ਹੈਗਾ, ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ। ਦੂਸਰੇ ਪਾਸੇ ਵਿਰੋਧੀ ਧਿਰ ਕਹਿ ਰਹੇ ਹੈਗੇ ਅਕਾਲੀ ਦਲ ਦੇ ਬਾਈਕਾਟ ਹੋਣ ਦਾ ਹੀ ਫਾਇਦਾ ਲੈ ਗਏ।
ਦੇਖੋ, ਵਿਰੋਧੀ ਧਿਰਾਂ ਨੂੰ ਤਾਂ ਆਪਦੀਆਂ ਕਮਜ਼ੋਰੀਆਂ ਵੱਲ ਨਹੀਂ ਉਹ ਧਿਆਨ ਦਿੰਦੇ, ਉਹ ਕੋਈ ਨਾ ਕੋਈ ਬਹਾਨਾ ਬਣਾ ਲੈਂਦੇ ਆ ਜੀ। ਉਹ ਜਿਵੇਂ ਵੀ ਹੈ, ਅਕਾਲੀ ਦਲ ਕਹਿ ਲਓ, ਕੋਈ ਵੀ ਕਹਿ ਲਓ, ਅਕਸਰ ਤਾਂ ਲੋਕਾਂ ਨੇ ਹੀ ਸਾਥ ਦਿੱਤਾ ਨਾ। ਸੋ ਲੋਕਾਂ ਨੂੰ ਮਾਨ ਸਾਹਿਬ ਦੀਆਂ, ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਚੰਗੀਆਂ ਲੱਗੀਆਂ, ਕੁਝ ਚੰਗਾ ਲੱਗਿਆ ਤਾਂ ਹੀ ਵੋਟ ਪਾਈ, ਨਹੀਂ ਤਾਂ ਪਹਿਲਾਂ ਵੀ ਇਹ ਪਾਰਟੀਆਂ ਤਾਂ ਸਟੈਂਡ ਕਰਦੀਆਂ ਸੀ।
ਦੂਸਰੇ ਪਾਸੇ ਤੁਰੰਤ ਜਿਹੜੇ ਕਿ ਪ੍ਰਧਾਨਗੀ ਬਦਲ ਦੇਣਾ, ਉਸ ਨੂੰ ਕਿਸ ਤਰ੍ਹਾਂ ਨਾਲ?
ਮੈਂ ਸਮਝਦੀ ਹਾਂ ਕਿ ਪਾਰਟੀ ਨੂੰ ਵਧੀਆ ਤਰੀਕੇ ਦੇ ਨਾਲ ਚਲਾਉਣ ਲਈ, ਲੋਕਾਂ ਨੂੰ ਵਧੀਆ ਸੇਵਾਵਾਂ ਦੇਣ ਦੇ ਲਈ ਜੇਕਰ ਰਿਸਪੌਂਸਿਬਿਲਟੀਜ਼ ਨੂੰ ਡਿਵਾਈਡ ਵੀ ਕੀਤਾ ਗਿਆ ਤਾਂ ਉਹਦੇ 'ਚ ਕੋਈ ਮਾੜੀ ਗੱਲ ਨਹੀਂ ਹੈ। ਉਹਦੇ ਨਾਲ ਜਿਹੜਾ ਕੰਮਕਾਰਾਂ ਦੇ ਵਿੱਚ ਕਹਿ ਲਓ ਕਿ ਸਪੀਡ ਵੀ ਫੜਦੇ ਆ ਕੰਮ ਔਰ ਲੋਕਾਂ ਤੱਕ ਅਪਰੋਚ ਵੀ ਵਧੀਆ ਬਣਦੀ ਹੈ। ਸੋ ਜੋ ਅਰਵਿੰਦ ਕੇਜਰੀਵਾਲ ਜੀ ਦਾ ਫੈਸਲਾ ਹਮੇਸ਼ਾ ਲੋਕ ਪੱਖੀ ਹੁੰਦਾ, ਸੋ ਉਸ ਨੂੰ ਅਸੀਂ ਐਪਰੀਸ਼ੀਏਟ ਕਰਾਂਗੇ।
ਦੂਸਰੇ ਪਾਸੇ ਪੰਜਾਬ ਵਿੱਚ ਨਗਰ ਨਿਗਮ ਦੀਆਂ ਚੋਣਾਂ, ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਕਿਸ ਤਰ੍ਹਾਂ ਦੀ ਤਿਆਰੀ ਹੈਗੀ ਹੈ? ਕਹਿ ਰਹੇ ਹੈਗੇ ਦਿੱਲੀ ਦੇ ਵਿੱਚ ਜਿਹੜੇ ਕਿ ਬੈਲਟ ਪੇਪਰਾਂ ਨਾਲ ਮੰਗ ਰੱਖੀ ਜਾ ਰਹੀ ਹੈ।
ਆਮ ਆਦਮੀ ਪਾਰਟੀ ਜਦੋਂ ਵੀ ਕਿਤੇ ਇਲੈਕਸ਼ਨ ਲੜਦੀ ਹੈ ਤਾਂ ਲੋਕਾਂ ਦੇ ਸਿਰ ਤੇ ਹੀ ਲੜਦੀ ਹੈ। ਜੋ ਲੋਕਾਂ ਲਈ ਕੰਮ ਕਰਾਏ ਹੁੰਦੇ ਨੇ, ਉਹਨਾਂ ਨੂੰ ਹੀ ਉਹ ਯਾਦ ਕਰਾਉਂਦੀ ਹੈ। ਹੋਰ ਸਾਡੀ ਕੋਈ ਤਿਆਰੀ ਨਹੀਂ ਹੁੰਦੀ ਹੈ, ਤਾਂ ਲੋਕਾਂ ਦਾ ਸਾਥ ਹੀ ਹੈ ਜਿਹੜਾ ਇੱਥੋਂ ਤੱਕ ਲੈ ਆਉਂਦਾ। ਸੋ ਮੈਂ ਕਹਾਂਗੀ ਕਿ ਜਿੰਨੀ ਦੇਰ ਤੱਕ ਲੋਕਾਂ ਦਾ ਪਿਆਰ ਹੈ, ਉਹੀ ਤਿਆਰੀ ਹੁੰਦੀ ਹੈ ਬਸ।
ਦੂਸਰੇ ਪਾਸੇ ਕਿਸਾਨ ਲਗਾਤਾਰ ਧਰਨਿਆਂ ਤੇ ਹੈਗੇ ਆ, ਹੁਣ ਮਰਨ ਵਰਤ ਤੇ ਵੀ ਕਿਸਾਨ ਬਹਿ ਗਏ, ਹਜੇ ਤੱਕ ਵੀ ਦਿੱਲੀ ਨਾਲ ਸੰਘਰਸ਼ ਜਾਰੀ ਹੈ।
ਕਿਸਾਨ ਤਾਂ ਬਹੁਤ ਦੇਰ ਦੇ ਲੱਗੇ ਹੋਏ ਨੇ ਔਰ ਮੈਨੂੰ ਲੱਗਦਾ ਕਿ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਨੇ ਪਹਿਲਾਂ ਵੀ ਮੋਦੀ ਦੇ ਖਿਲਾਫ ਕੀਤਾ ਸੀ ਔਰ ਉਹਦਾ ਪੂਰੇ ਪੰਜਾਬ ਨਹੀਂ, ਪੂਰੇ ਹਿੰਦੁਸਤਾਨ 'ਚ ਅਸਰ ਹੋਇਆ ਸੀ ਔਰ ਉਹਨਾਂ ਦੇ ਨਾਲ ਪੰਜਾਬ ਸਰਕਾਰ ਖੜ੍ਹੀ ਹੈ, ਕਿਉਂਕਿ ਉਹਨਾਂ ਦੇ ਹੱਕਾਂ ਦੀ ਗੱਲ ਹੋ ਰਹੀ ਹੈ। ਸੋ ਜਿੱਥੇ ਕਿਤੇ ਵੀ ਸਾਨੂੰ ਮੋਦੀ ਦੇ ਖਿਲਾਫ ਜਾਂ ਮੋਦੀ ਦੇ ਮੰਗ ਵੀ ਕਰਨੀ ਪਊਗੀ ਤਾਂ ਅਸੀਂ ਕਰਾਂਗੇ।
ਜਿਹੜਾ ਅੱਜ ਆ ਗਿਆ, ਕਦੋਂ?
ਕੰਪਲੀਟ ਹੋ, ਕਿੰਨੇ ਲਾਗਤ ਦੀ ਹੈ, ਕਿੰਨਾ ਕੰਮ?
ਜਿਹੜਾ ਇਹ ਕੰਮ ਜਿਹੜਾ ਅੱਜ ਮੈਮ ਨੇ ਉਦਘਾਟਨ ਕੀਤਾ ਹੈ, 6 ਕਰੋੜ 4 ਲੱਖ ਦੇ ਲਾਗਤ ਦਾ ਕੰਮ ਹੈ। 6 ਮਹੀਨੇ ਦਾ ਟਾਈਮ ਦਿੱਤਾ ਗਿਆ। 6 ਮਹੀਨੇ ਮਤਲਬ ਕਰੀਬ 31 ਮਈ ਤੱਕ ਕੰਮ ਪੂਰਾ ਹੋ ਜਾਏਗਾ ਤੇ ਬਾਰਿਸ਼ਾਂ ਪਹਿਲਾਂ ਅਸੀਂ ਸ਼ਹਿਰ ਨੂੰ ਰਿਲੀਫ ਦੇ ਦਾਂਗੇ।
ਕਿਹੜੇ ਕਿਹੜੇ ਮੁਹੱਲੇ ਨੇ ਇਹਦੇ ਵਿੱਚ ਲਾਭ ਮਿਲੇਗਾ?
ਜਿਹੜਾ ਸੀਵਰ ਦਾ ਆਪਾਂ ਕੰਮ ਕਰ ਰਹੇ ਹਾਂ, ਸੀਵਰ ਦੇ ਵਿੱਚ ਮੇਨ ਰੋਡ ਤੇ colony road, Dashmesh colony, pink city area, ਇਹ ਸਾਰੀ ਏਰੀਆ ਕਵਰ ਹੋ ਜਾਏਗਾ। ਜਿਹੜਾ ਇਹਦਾ ਦੂਜਾ ਸੈਗਮੈਂਟ ਹੈ, ਦਾਣਾ ਮੰਡੀ ਤੋਂ ਲੈ ਕੇ ਭਗਵਾਨਪੁਰ ਅੱਗੇ ਰਾਈਜ਼ਿੰਗ ਮੇਨ ਬਦਲਣੀ ਹੈ, ਉਹਦੇ ਪੁੱਡਾ, ਸਟਾਰ ਸਿਟੀ ਕਲੋਨੀਆਂ ਤੇ ਨਾਲ ਸਰਾਭਾ ਨਗਰ, 40% ਸ਼ਹਿਰ ਦੇ ਏਰੀਆ ਹੋਰ ਹੈ ਜਿੱਥੇ ਕਿ ਪਾਣੀ ਨਿਕਾਸੀ ਜਲਦੀ ਹੋ ਜਾਏਗੀ।
ਇਹਦੇ ਚ ਜਿਹੜਾ ਚੱਲ ਰਿਹਾ ਕੰਮ ਹੈ, ਪਹਿਲਾਂ ਤਾਂ ਮਨਜ਼ੂਰ ਹੋਇਆ, ਕਦੋਂ ਕੁ ਤੱਕ ਕੰਪਲੀਟ ਹੋਣ ਦਾ ਸ਼ਹਿਰ ਦੇ ਵਿੱਚ ਅਜੇ ਵੀ ਸਮੱਸਿਆ ਚੱਲ ਰਹੀ ਹੈ?
ਨਹੀਂ, ਸ਼ਹਿਰ ਦੇ ਵਿੱਚ ਜਿਹੜੀਆਂ ਪਹਿਲਾਂ ਕੰਪਲੇਂਟਾਂ 50 ਦੇ ਕਰੀਬ ਰੋਜ਼ ਆਉਂਦੀਆਂ ਸੀ, ਹੁਣ 4 ਜਾਂ 5 ਤੋਂ ਕੰਪਲੇਂਟਾਂ ਵੱਧ ਨਹੀਂ ਰਹਿ ਗਈਆਂ। ਦੋ ਤਿੰਨ ਏਰੀਏ ਇਫੈਕਟ ਹੋ ਗਏ ਰਹਿ ਗਏ, ਰਵਿਦਾਸ ਨਗਰ ਹੈ ਜਾਂ ਬੁਰਜਾਂ ਰੋਡ ਹੈ, ਉੱਥੇ ਸਫਾਈ ਦਾ ਕੰਮ ਚੱਲ ਰਿਹਾ ਹੈ ਤੇ ਉਮੀਦ ਹੈ ਅਸੀਂ 15 ਦਸੰਬਰ ਤੱਕ ਕੋਈ ਏਰੀਆ ਵੀ ਕਲੀਅਰ ਕਰ ਦਾਂਗੇ।